ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਅਲਵਰ ਸ਼ਹਿਰ ਤੇ ਇਹ ਅਲਵਰ ਦਾ ਸਭ ਤੋਂ ਉੱਪਰ ਉਚਾਈ ਤੇ ਬਹੁਤ ਵੱਡਾ ਕਿਲ੍ਹਾ ਹੈ ਇੱਕ ਰਾਜੇ ਦਾ, ਤੇ ਇੱਥੋਂ ਸਾਰਾ ਸ਼ਹਿਰ ਦਿਖਾਈ ਦੇ ਰਿਹਾ ਹੈ, ਨਿੱਕੇ ਨਿੱਕੇ ਘਰ। ਤੇ ਇਹ ਭੈਣਾਂ ਦੋਨੋਂ ਅਲਵਰ ਦੀਆਂ। ਹਾਂਜੀ ਵਾਹਿਗੁਰੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਸ ਰਾਜੇ ਬਾਰੇ ਵੀ ਜਿਨ੍ਹਾਂ ਨੇ ਐਡਾ ਵੱਡਾ ਮਹਿਲ ਪਾਇਆ, ਕੀ ਲੈ ਕੇ ਗਏ?
ਕੁਝ ਵੀ ਨਹੀਂ ਲੈ ਕੇ।
ਕੁਛ ਵੀ ਨਹੀਂ ਵਾਹਿਗੁਰੂ ਜੀ। ਸੰਸਾਰ ਇੱਕ ਦਿਖਾਵਾ ਹੀ ਹੈ, ਝੂਠ ਹੀ ਹੈ। ਬਾਕੀ ਅਸੀਂ ਉਲਝੇ ਫਿਰਦੇ ਹਾਂ ਇਸ ਸੰਸਾਰ ਵਿੱਚ।
ਹਾਂਜੀ।
ਹਾਂਜੀ ਵਾਹਿਗੁਰੂ।
ਦੇਖੋ ਨਿੱਕੇ ਨਿੱਕੇ ਘਰ ਹੈ ਹਨਾ, ਫਿਰ ਵੀ ਦੇਖੋ ਇੱਥੋਂ ਦੇਖੀਏ ਜਿਵੇਂ ਇੱਕ ਕੀੜੀ ਦੀ ਤਰ੍ਹਾਂ ਦਿਖਾਈ ਦੇ ਰਿਹਾ, ਨਿੱਕੇ ਨਿੱਕੇ।
ਹਾਂਜੀ ਵਾਹਿਗੁਰੂ।
ਫਿਰ ਵੀ ਸਾਰੇ ਸੰਸਾਰ ਤੇ ਕੀ ਫੈਲਿਆ ਹੋਇਆ ਹੈ? ਨਫ਼ਰਤ, ਦੁਬਿਧਾ, ਈਰਖਾ।
ਨਫ਼ਰਤ, ਨਿੰਦਾ, ਚੁਗਲੀ,
ਤੁਸੀਂ ਕੀ ਮੈਸੇਜ ਲੈਣਾ ਚਾਹੋਗੇ ਵੀ ਕਿਹੋ ਜਿਹੀ ਲਾਈਫ ਹੋਣੀ ਚਾਹੀਦੀ ਹੈ?
ਇੱਕ ਦੂਸਰੇ ਨਾਲ ਲੜਾਈ ਝਗੜੇ, ਇਹੀ ਹੈ ਕਿ ਇਸ ਚੀਜ਼ ਨੂੰ ਦੇਖ ਕੇ ਤੇ ਇਹੀ ਲੱਗਦਾ ਹੈ ਕਿ ਆਪਾਂ ਨੂੰ ਸਭ ਨਾਲ ਪ੍ਰੇਮ ਪਿਆਰ ਨਾਲ ਰਹਿਣਾ ਚਾਹੀਦਾ ਵਾ।
ਹਾਂਜੀ।
ਤੇ ਨਾਲ ਤੇ ਕੁਝ ਜਾਣਾ ਨਹੀਂ ਆਪਣੇ, ਬਸ ਆਪਾਂ ਸਭ ਨਾਲ ਪ੍ਰੇਮ ਪਿਆਰ ਆਪਦੇ ਵਧੀਆ ਬੰਦਗੀ ਕਰਦੇ ਹੋਏ, ਪਰਮਾਤਮਾ ਨੂੰ ਯਾਦ ਕਰਦੇ ਹੋਏ ਤੇ ਆਪਣਾ ਜੀਵਨ ਵਧੀਆ ਤਰ੍ਹਾਂ ਜੀ ਕੇ ਜਾ ਸਕਦੇ।
ਹਾਂਜੀ। ਕੋਈ ਔਕਾਤ ਹੈ? ਇੱਥੋਂ ਦੇਖ ਕੇ ਲੱਗਦਾ ਵੀ ਕਿੱਡੇ ਕਿੱਡੇ ਮਹਿਲ ਪਾਏ ਆ, ਕਿੱਡੇ ਕਿੱਡੇ ਬਿਜ਼ਨਸਮੈਨ, ਕਿੱਡੀਆਂ ਕਿੱਡੀਆਂ ਕੋਠੀਆਂ, ਤੇ ਕੁਝ ਦਿਖਾਈ ਦੇ ਰਿਹਾ ਤੁਹਾਨੂੰ?
ਹਾਂਜੀ ਵਾਹਿਗੁਰੂ।
ਇਹ ਕੀੜੀ ਤਰ੍ਹਾਂ।
ਐਵੇਂ ਐਵੇਂ ਹਉਮੈ ਪਾਲੀ ਹੋਈ ਆ ਤੇ ਔਕਾਤ ਤੇ ਵਾਹਿਗੁਰੂ ਕੁਛ ਵੀ ਨਹੀਂ ਗੀ ਬੰਦੇ ਦੀ।
ਹਰਸ਼ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸੰਸਾਰ ਬਾਰੇ?
ਇੱਥੋਂ ਵੇਖ ਕੇ ਲੱਗਦਾ ਹੈ ਕਿ ਅਸੀਂ ਇੰਨਾ ਘਮੰਡ ਕਰਦੇ ਹਾਂ, ਪਰ
ਹਾਂ, ਫੋਕੀ ਹਉਮੈ।
ਇੱਥੋਂ ਆ ਕੇ ਸਭ ਮੁੱਕ ਗਿਆ।
ਸਾਰਾ ਕੁਛ ਨਾ
ਕੁਛ ਵੀ ਨਹੀਂ ਹੈ। ਕੋਈ ਵੈਲਿਊ ਹੈ ਬੰਦੇ ਦੀ?
ਨਹੀਂ।
ਕੋਈ ਔਕਾਤ ਨਹੀਂ। ਪਰਮਾਤਮਾ ਵੀ ਇਸ ਤਰ੍ਹਾਂ ਉੱਪਰ ਵੇਖ ਕੇ ਵੇਖਦਾ ਹੋਣਾ ਸਾਰੇ ਸੰਸਾਰ ਨੂੰ ਵੀ ਕਰ ਕੀ ਰਹੇ ਹੈ, ਹਨਾ? ਕੋਈ ਹੈਸੀਅਤ ਨਹੀਂ, ਕੋਈ ਵੈਲਿਊ ਨਹੀਂ। ਸੋ ਇਸੇ ਲਈ ਥੋੜ੍ਹੇ ਕੁ ਸਮੇਂ ਦਾ ਜੀਵਨ ਹੈ, ਸਭ ਦੇ ਨਾਲ ਪਿਆਰ ਕਰੀਏ, ਸਭ ਦਾ ਸਤਿਕਾਰ ਕਰੀਏ, ਜੀਵਨ ਦਾ ਲਾਹਾ ਲਈਏ। ਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਕਹਿੰਦੀ ਵੀ ਨਾਮ ਜ਼ਰੂਰ ਜਪਣਾ ਹੈ, ਕਿਉਂਕਿ ਨਾਮ ਤੋਂ ਸਿਵਾਏ ਸੁੱਖ ਹੈਗਾ ਨਹੀਂ ਗਾ। ਦੇਖਦੇ ਹਾਂ ਸੰਸਾਰ ਕਿੰਨਾ ਦੁਖੀ ਹੈ। ਬਾਬਾ ਨਾਨਕ ਨੇ ਸਾਰੇ ਸੰਸਾਰ ਨੂੰ ਦੇਖ ਕੇ ਕਿਹਾ ਸੀ, ਬਾਲੀ ਰੋਵੇ ਨਾਹੀ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸੁੱਖ ਹੈ ਪ੍ਰਮਾਤਮਾ ਦੀ ਯਾਦ ਵਿੱਚ। ਤੇ ਕਿੱਦਾਂ ਸਿਮਰਨ ਕਰਨਾ ਸਾਰੇ ਜਾਣੇ ਬੜੇ ਪਿਆਰ ਦੇ ਨਾਲ, ਅੱਖਾਂ ਬੰਦ, ਸਵਾਸ ਅੰਦਰ ਗਿਆ, ਬੋਲਣਾ ਵਾਹ, ਬਾਹਰ ਆਇਆ ਗੁਰੂ। ਬੜੇ ਪਿਆਰ ਨਾਲ ਕਰੋ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ।